Big breaking news Kapurthala. ਗੁਰੂ ਘਰ ਤੇ ਗੋਲੀਆਂ ਚੱਲਣ ਦੇ ਮਾਮਲੇ 'ਚ ਵੱਡੀ ਖਬਰ। ਪੁਲਿਸ ਕਾਰਵਾਈ ਦੇ ਦੌਰਾਨ ਗੁਰੂ ਘਰ ਤੇ ਪੁਲਿਸ ਨੇ ਗੋਲੀਆਂ ਚਲਾਈਆਂ, ਬਲਕਿ ਹੰਝੂ ਗੈਸ ਦੇ ਗੋਲੇ ਵੀ ਚਲਾਏ। ਇਹ ਪ੍ਰਤੱਖ ਦਰਸ਼ਨੀ ਦੇ ਵੱਲੋਂ ਧਰਨੇ ਵਿੱਚ ਪਹੁੰਚ ਕੇ ਬਿਆਨ ਦਿੱਤਾ ਗਿਆ। ਕਿਹਾ ਬਲਕਿ ਗੁਰਦੁਆਰਾ ਸਾਹਿਬ ਦੇ ਅੰਦਰ ਚੱਲ ਰਹੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਭੰਗ ਕੀਤੇ ਗਏ। ਮੌਕੇ ਦਾ ਚਸ਼ਮਦੀਦ ਗਵਾਹ ਇਹ ਸਿੰਘ ਪਹੁੰਚਿਆ ਰੋਸ ਧਰਨੇ 'ਚ, ਦੱਸਿਆ ਸੁਲਤਾਨਪੁਰ ਲੋਧੀ ਅਕਾਲ ਬੁੱਗਾ ਸਾਹਿਬ ਗੁਰਦੁਆਰੇ ਤੇ ਪੁਲਿਸ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ, ਬੰਬ ਸੁੱਟੇ ਗਏ, ਅਖੰਡ ਪਾਠ ਦੇ ਭੋਗ ਪੈ ਰਹੇ ਰੋਕੇ ਗਏ, ਬੇਅਦਬੀ ਕੀਤੀ ਗਈ ਦਾ ਮੌਕੇ ਦਾ ਗਵਾਹ ਪਹੁੰਚਿਆ ਰੋਸ ਧਰਨੇ ਵਿੱਚ ਪਹਿਲੀ ਵਾਰ। ਅੱਜ ਪਹਿਲੀ ਵਾਰ ਪਹੁੰਚਿਆ ਰੋਸ ਧਰਨਾ ਸੁਲਤਾਨਪੁਰ ਲੋਧੀ 'ਚ ਮੌਕੇ ਦਾ ਚਸ਼ਮਦੀਦ ਗਵਾਹ ਇਹ ਸਿੰਘ, ਜਿਸ ਨੇ ਪੁਲਿਸ ਵੱਲੋਂ ਕਿਸ ਤਰ੍ਹਾਂ ਗੁਰੂ ਘਰ ਉੱਤੇ ਗੋਲੀਆਂ ਤੇ ਬੰਬ ਸਿੱਟੇ, ਦੱਸੀ ਕੱਲੀ ਕੱਲੀ ਅੱਖੀਂ ਡਿੱਠੇ ਘਟਨਾ, ਕੀਤੀ ਸਟੇਜ ਤੋਂ ਬਿਆਨ। ਕਿਹਾ ਕਿ ਪੁਲਿਸ ਕਹਿ ਰਹੀ ਹੈ ਕਿ ਸਾਡੇ ਵੱਲੋਂ ਕੋਈ ਵੀ ਗੋਲੀ ਨਹੀਂ ਚਲਾਈ ਗਈ, ਪਰ ਇਹ ਸੱਚ ਹੈ ਕਿ ਪੁਲਿਸ ਵੱਲੋਂ ਹਜ਼ਾਰਾਂ ਤੋਂ ਜ਼ਿਆਦਾ ਗੁਰੂ ਘਰ ਉੱਤੇ ਗੋਲੀਆਂ ਚਲਾਈਆਂ ਗਈਆਂ, ਧੂੰਏਂ ਵਾਲੇ ਟੀਅਰ ਬੰਬ ਸੁੱਟੇ ਗਏ, ਜਿਸ ਨਾਲ ਗੁਰੂ ਘਰ ਦੀ ਬੇਅਦਬੀ ਕੀਤੀ ਗਈ। ਅਖੰਡ ਪਾਠ ਚੱਲ ਰਹੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਉਸ ਨੂੰ ਭੰਗ ਕੀਤਾ ਗਿਆ। ਧੂੰਏਂ ਵਾਲੇ ਬੰਬਾਂ ਕਾਰਨ ਗ੍ਰੰਥੀ ਸਿੰਘਾਂ ਕੋਲੋਂ ਪਾਠ ਵਿੱਚ ਰੋਕਣਾ ਪਿਆ। ਦੱਸਿਆ ਸਾਰੀ ਅੱਖੀਂ ਡਿੱਠੀ ਘਟਨਾ ਸਟੇਜ ਤੋਂ ਬਿਆਨ ਕਰਦੇ ਹੋਏ ਇਸ ਸਿੰਘ ਨੇ ਸਰਕਾਰ ਤੇ ਪੁਲਿਸ ਦੇ ਖੋਲ੍ਹੇ ਭੇਤ ਫੋਲ ਦਿੱਤੇ। ਘਟਨਾ ਵਾਲੀ ਥਾਂ ਦਾ ਅੱਖੀਂ ਡਿੱਠਾ ਹਾਲ। ਕਿਹਾ ਕਿ ਮੇਰਾ ਘਰ ਗੁਰੂ ਘਰ ਦੇ ਸੜਕ ਦੇ ਦੂਜੇ ਪਾਸੇ ਹੈ, ਤਾਂ ਮੈਂ ਕੋਠੇ ਤੇ ਖੜ੍ਹ ਕੇ ਜੋ ਪੁਲਿਸ ਨੇ ਗੁਰੂ ਘਰ ਉੱਤੇ ਹਮਲਾ ਕੀਤਾ, ਗੋਲੀਆਂ ਚਲਾਈਆਂ, ਟੀਅਰ ਬੰਬ ਸਿੱਟੇ, ਬੇਅਦਬੀ ਕੀਤੀ, ਮੈਂ ਮੌਕੇ ਦਾ ਗਵਾਹ ਹਾਂ। ਮੇਰੇ ਸਾਹਮਣੇ ਸਾਰਾ ਕੁਝ ਪੁਲਿਸ ਨੇ ਕੀਤਾ। ਹੁਣ ਪੁਲਿਸ ਮੁੱਕਰ ਰਹੀ ਹੈ। ਪੁਲਿਸ ਨੇ ਆਪਣੇ ਸਬੂਤ ਤੇ ਸੱਚ ਛੁਪਾਉਣ ਲਈ ਪੱਤਰਕਾਰਾਂ ਉੱਤੇ ਵੀ ਗੁੰਡਾਗਰਦੀ ਕੀਤੀ। ਪੱਤਰਕਾਰਾਂ ਦੀਆਂ ਉਂਗਲਾਂ ਤੋੜੀਆਂ ਗਈਆਂ, ਕੰਨ ਦਾ ਪਰਦਾ ਪਾੜਿਆ ਗਿਆ। ਸਬੂਤ ਮਿਟਾਉਣ ਲਈ ਉਹਨਾਂ ਦਾ ਫੋਨ ਖੋਹਿਆ ਗਿਆ, ਜਿਸ ਵਿੱਚ ਵੀਡੀਓ ਪੁਲਿਸ ਵੱਲੋਂ ਗੋਲੀਆਂ ਚਲਾਉਣ ਦੀ ਸੀ। ਇਹ ਘਟਨਾ ਬਹੁਤ ਨਿੰਦਣਯੋਗ ਹੈ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਤੇ ਸਾਡੇ ਬਹੁਤ ਹੀ ਹਰਮਨ ਪਿਆਰੇ, ਜਿਹੜੀ ਪੁਲਿਸ ਨੇ ਜ਼ਿਆਦਤੀ ਕੀਤੀ ਆ, ਇਹ ਆਪਾਂ ਕਹਿ ਸਕਦੇ ਕਿ ਪੁਲਿਸ ਤੋਂ ਕਰਾਈ ਗਈ। ਔਰ ਕਿਹਨੇ ਕਰਾਈ ਆ? ਇਹੋ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਨਾ ਜਿਹੜੀ ਬਰਗਾੜੀ ਵਿੱਚ ਹੋਇਆ ਬੇਅਦਬੀ, ਉਹ ਜਾਂ ਤਾਂ ਮੁੱਖ ਮੰਤਰੀ ਕਰਵਾ ਸਕਦਾ ਵਾ ਫੋਨ ਕਰਕੇ ਤੇ ਜਾਂ ਗ੍ਰਹਿ ਮੰਤਰੀ। ਤੇ ਹੁਣ ਤਾਂ ਦੋਵੇਂ ਇਹਦੇ ਕੋਲ ਸੀਗੇ। ਤੇ ਹੁਣ ਇਹ ਕਿਹਨੇ ਕਰਾਈ ਆ? ਪੁਲਿਸ, ਆਪਾਂ ਪੁਲਿਸ ਦੀ ਗੱਲ ਨਹੀਂ ਕਰੀਏ, ਪੁਲਿਸ ਤੇ ਇੱਕ ਹੱਥਕੰਡਾ ਸੀਗਾ, ਗੋਲੀ ਸਾਰੀ ਚੱਲੀ ਸੀ ਉੱਪਰੋਂ, ਆਰਡਰ ਹੋਇਆ ਸੀਗਾ।
ਔਰ ਇਹੋ ਪੁਲਿਸ 2 ਦਿਨ ਤੋਂ ਲਗਾਤਾਰ ਮੈਂ ਸਾਹਮਣੇ ਦੇਖ ਰਿਹਾ ਕਿ ਜਾ ਕੇ ਉਹਨਾਂ ਨਾਲ ਮੀਟਿੰਗਾਂ ਕਰ ਰਹੀ ਆ ਲਗਾਤਾਰ, ਡੀਐਸਪੀ ਸਾਹਿਬ, ਐਸਪੀਡੀ ਸਾਹਿਬ, ਐਸਐਸਪੀ ਸਾਹਿਬ, ਐਸਐਚਓ ਸਾਹਿਬ। ਲੇਕਿਨ ਜੇ ਉਹ ਕੋਈ ਟੈਰੋਰਿਸਟ ਸੀਗੇ ਤੇ ਇਹ ਅੰਦਰ ਕਿੱਦਾਂ ਚੱਲ ਜਾਂਦੇ ਸੀ? ਦੇਖੋ, ਇਹ ਬਹੁਤ ਗਲਤ ਹੋਇਆ ਵਾ। ਔਰ ਕਿਹਾ ਟਾਈਮ ਚੁਣਿਆ ਗਿਆ ਸਵੇਰ ਦਾ 4 ਵਜੇ। 4:30 ਵਜੇ ਤੋਂ ਬਾਅਦ ਇੱਥੇ ਗੋਲੀ ਚੱਲਣੀ ਸ਼ੁਰੂ ਹੋਈ ਆ। ਮੇਰਾ ਘਰ ਬਿਲਕੁਲ ਲਾਗੇ ਆ ਔਰ ਇਹ ਹਰ ਸੀਨ ਮੈਂ ਦੇਖਿਆ ਹੋਇਆ ਆਪਣੇ ਹੱਥੀਂ। ਜੇ ਕਿਸੇ ਨੂੰ ਨਾ, ਕਈ ਮੇਰੇ ਵੀਰ ਕਹਿ ਦਿੰਦੇ ਆ ਪੁਲਿਸ ਨੇ ਗੋਲੀ ਨਹੀਂ ਚਲਾਈ, ਉਹਨੂੰ ਪ੍ਰੂਫ ਚਾਹੀਦੇ ਤੇ ਮੈਂ ਦੇ ਦੂੰਗਾ, ਕਿਉਂਕਿ ਮੇਰੇ ਕੋਲ ਸਾਰੇ ਹੈਗੇ ਆ, ਇਹ ਕੋਈ ਚੱਕਰ ਨਹੀਂਗਾ। ਲੇਕਿਨ ਕਿਉਂਕਿ ਪੱਤਰਕਾਰ ਭਾਈਚਾਰਾ ਆਇਆ, ਇਹਨਾਂ ਨੇ ਜੋ ਵਧੀਆ ਤਰ੍ਹਾਂ ਨਾਲ ਇੱਕ ਚਰਨਜੀਤ ਸਿੰਘ ਢਿੱਲੋਂ, ਸਿਮਰ ਵਰਨ, ਇਹਨਾਂ ਨੇ ਐਡੀ ਬਹਾਦਰੀ ਨਾਲ ਰਿਪੋਰਟਿੰਗ ਕੀਤੀ ਆ, ਆਪਾਂ ਸੋਚ ਵੀ ਨਹੀਂ ਸਕਦੇ। ਤੇ ਬਾਕੀ ਇਹਨਾਂ ਨਾਲ ਬਹੁਤ ਜ਼ਿਆਦਤੀ ਵੀ ਹੋਈ ਆ ਜੋ ਪੁਲਿਸ ਨੇ ਕੀਤੀ ਆ ਉਸ ਟਾਈਮ। ਤੇ ਕੁੱਲ ਮਿਲਾ ਕੇ ਜਿਹੜਾ ਜੀ ਸਾਰੇ ਕਹਿੰਦੇ ਜੀ ਬੇਅਦਬੀ ਨਹੀਂ ਹੋਈ, ਇੱਥੇ ਸਭ ਕੁਝ ਹੋਇਆ। ਜੇ ਬੇਅਦਬੀ ਨਹੀਂ ਹੋਈ, ਅੰਦਰ ਅਸੀਂ 200 ਮੀਟਰ, 150 ਮੀਟਰ ਤੇ ਘਰ ਸਾਡਾ, ਸਾਨੂੰ ਸਾਰਿਆਂ ਨੇ ਔਖੇ ਹੋਏ ਹੋਏ ਸੀ, ਟੀਅਰ ਗੈਸ ਇੰਨੀ ਚੱਲੀ ਸੀ ਔਰ ਗੋਲੀ ਤੇ 1000 ਤੋਂ ਉੱਤੇ ਚੱਲੀ ਆ। ਤੇ ਉਹ ਮਤਲਬ ਕੀ ਆ, ਆਟੋਮੈਟਿਕ ਹਥਿਆਰਾਂ ਦੀ ਗੋਲੀ ਸੀਗੀ ਉਹਨਾਂ ਕੋਲ ਜਿਹੜੀਆਂ ਇਹਨਾਂ ਨੇ ਫੜੀਆਂ ਵਾ, ਉਹ 303 12 ਬੋਰ, ਉਹ ਆਟੋਮੈਟਿਕ ਹਥਿਆਰ ਉਹ ਕਿੱਥੇ ਗਏ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸੀ? ਦੇਖੋ, ਮੈਂ ਸਾਰਿਆਂ ਵੀਰਾਂ ਨੂੰ ਇਹ ਕਹਿਣਾ ਵਾਂ ਕਿ ਜਿਹੜੇ ਬਾਰ-ਬਾਰ ਕਹਿ ਜਾਂਦੇ ਆ ਐਵੇਂ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਕਿ ਪੁਲਿਸ ਨੇ ਗੋਲੀ ਨਹੀਂ ਚਲਾਈ, ਮੇਰੇ ਕੋਲ ਅੱਜ ਵੀ ਕੱਲਾ ਕੱਲਾ ਮੈਂ ਆਪੇ ਸਬੂਤ ਦੇ ਦੂੰਗਾ ਕਿੱਥੇ ਕਿਹਨੇ ਚਲਾਈ ਆ। ਗੋਲੀ ਦੋਵਾਂ ਪਾਸਿਆਂ ਚੱਲੀ ਆ, ਲੇਕਿਨ ਇੰਨੀ ਜ਼ਿਆਦਾ ਵੱਡੇ ਲੈਵਲ ਤੇ ਜਿਹੜੀ ਗੋਲੀ ਚੱਲੀ ਆ, ਉਹ ਪੁਲਿਸ ਵੱਲੋਂ ਹੀ ਚੱਲੀ ਆ। ਔਰ ਅੰਦਰ ਕਈ ਕਹਿੰਦੇ ਆ ਜੀ, ਦੇਖੋ ਜੀ, 200 ਮੀਟਰ ਦੇ ਉੱਤੇ ਬੈਠੇ ਆ, ਉੱਥੇ ਸਾਡੇ ਕੋਲ ਸਾਹ ਲੈਣਾ ਔਖਾ ਵਾ, ਤੇ ਜਿਹੜਾ ਅੰਦਰ ਪਾਠੀ ਸਿੰਘ ਪਾਠ ਕਰ ਰਿਹਾ ਸੀ, ਉਹ ਕਿੱਦਾਂ ਕਰ ਰਿਹਾ ਹੋਊਗਾ ਜੀ, ਜਿੱਥੇ ਟੀਅਰ ਗੈਸ ਦੇ ਮੇਰੇ ਖਿਆਲ ਚ ਘੱਟ ਤੋਂ ਘੱਟ 50 ਗੋਲੇ ਸੁੱਟੇ ਗਏ। ਬਹੁਤ ਜ਼ਿਆਦੀ ਇਹ ਜਿਹੜੀ ਆ ਗਲਤ ਹੋਇਆ ਵਾ ਤੇ ਆਪਾਂ ਨੂੰ ਜਿਹੜਾ ਇਹਦੇ ਤੇ ਇਨਸਾਫ ਲੈਣਾ ਬਣਦਾ ਵਾ। ਤੇ ਲੇਕਿਨ ਇਸ ਪੁਲਿਸ ਨੇ, ਕਿਉਂਕਿ ਗੌਰਮੈਂਟ ਉੱਤੇ ਇਦਾਂ ਦੀ ਆ, ਆਪਾਂ ਨੂੰ ਇਨਸਾਫ ਨਹੀਂ ਮਿਲਣਾ। ਇਸ ਲਈ ਇਹਦੀ ਆਪਾਂ ਸਾਰੇ ਪੁਰਜ਼ੋਰ ਅਪੀਲ ਕਰਦੇ ਆ ਕਿ ਇਹ ਸੀਬੀਆਈ ਨੂੰ ਇਹਦੀ ਇਨਕੁਆਇਰੀ ਦਿੱਤੀ ਜਾਵੇ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ ਕਿ ਕਿਹਨੇ ਕਿਹਦੇ ਆਰਡਰ ਤੇ ਇਹ ਇੱਥੇ ਬੇਅਦਬੀ ਕੀਤੀ ਆ। ਤੇ ਮੇਰੇ ਵੱਲੋਂ ਸਾਰਿਆਂ ਨੂੰ ਇਸ ਸਰਕਾਰ ਦੀਆਂ ਜੋ ਅੱਜ ਤੱਕ ਦੀਆਂ ਉਪਲਬਧੀਆਂ ਵਾ, ਉਹਦੇ ਬਾਰੇ ਦੋ ਕੁ ਲਾਈਨਾਂ ਮੈਂ ਬੋਲੂੰਗਾ, ਜੇ ਇਜਾਜ਼ਤ ਵਾ ਤੇ ਜੀ। ਉਹ ਸਾਲਾਂ ਅੰਦਰ ਹੀ ਮੱਚ ਗਈ।